ਪੀਚ ਤਾਂ ਰਮਜੀਦਾਏ ਮੰਨਣਾ ਕਿ ਆਪਰੇਸ਼ਨ ਬਲੂ ਸਟਾਰ ਇਹ ਗਲਤ ਤਰੀਕਾ ਸੀਗਾ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਪਾਲਿਸੀਗੀ ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਰੂਪਾਂ ਦੀਆਂ ਬੇਅਦਬੀ ਕੀਤੀਆਂ ਗਈਆਂ ਸਿਰਕਾਲ ਤੱਕ ਸਭ ਨੂੰ ਟਾਹ ਢੇਰੀ ਕੀਤਾ ਗਿਆ ਲੇਕਿਨ ਹਾਲੇ ਕਹਿਣਾ ਕਿ ਦੇ ਵਾਸਤੇ ਇੰਦਰਾ ਗਾਂਧੀ ਇਕੱਲੇ ਜ਼ਿੰਮੇਵਾਰ ਨਹੀਂ ਸੀ ਇਹ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਇੰਦਰਾ ਗਾਂਧੀ ਨੇ ਐਜ਼ ਅ ਪ੍ਰਧਾਨ ਮੰਤਰੀ ਇਹ ਕੌਨਸ਼ੀਅਸ ਫੈਸਲਾ ਲਿਆ ਸੀਗਾ ਇਹ ਸੰਵਿਧਾਨਿਕ ਪਦ ਤੇ ਬੈਠੇ ਫੈਸਲਾ ਲਿਆ ਸੀਗਾ ਔਰ ਕਾਂਗਰਸ ਦਾ ਸਮੂਹ ਦੇ ਅੰਦਰ ਨਾਲ ਜ਼ਿੰਮੇਵਾਰ ਸੀਗਾ ਔਰ ਇਹ ਫੈਸਲਾ ਸਿੱਖਾਂ ਦੇ ਪ੍ਰਤੀ ਜੋ ਨਫ਼ਰਤ ਸੀ ਉਹਦੇ ਮਨ ਦੇ ਅੰਦਰ ਉਹਦੇ ਚੱਲਦੇ ਲਿਆ ਗਿਆ ਸੀ ਇਸ ਕਰਕੇ ਇਸ ਪਾਪ ਵਾਸਤੇ ਕਦੀ ਵੀ ਉਹਨੂੰ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ ਪੀਚ ਤਮਰਮ ਦੇ ਨਾਲ ਇਹ ਕਦੀ ਵੀ ਅਸੀਂ ਸਹਿਮਤ ਨਹੀਂ ਕਤਈ ਇਹ ਸੰਭਵ ਨਾ ਹੁੰਦਾ ਅਗਰ ਇੰਦਰਾ ਗਾਂਧੀ ਨੇ ਫੈਸਲਾ ਨਾ ਲਿਆ ਹੁੰਦਾ ਤੇ ਕਦੀ ਵੀ ਇਸ ਸਰਕਾਰ ਤੇ ਜਿੱਥੇ ਲਿਆ ਕੇ ਸਿੱਖਾਂ ਨੂੰ ਖੜਿਆ ਕੀਤਾ ਗਿਆ ਜਿੱਥੇ ਲਿਆ ਕੇ ਉਹਨਾਂ ਦੇ ਪੁਜਤਾ ਸਥਾਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਸੈਂਕੜੇ ਗੁਰਦੁਆਰਾ ਸਾਹਿਬ ਨੂੰ ਢਾਹਨ ਦਾ ਕੰਮ ਕੀਤਾ ਗਿਆ ਅਕਾਲਤਕ ਸਮਟਾਇਆ ਗਿਆ ਇਹ ਸਭ ਕੁਝ ਨਾ ਹੁੰਦਾ ਇਸ ਕਰਕੇ ਇਹਨੂੰ ਕਦੀ ਵੀ ਦੋਸ਼ ਮੁਕਤ ਇੰਦਰਾ ਗਾਂਧੀ ਨੂੰ ਇਸ ਤੋਂ ਨਹੀਂ ਕੀਤਾ ਜਾ ਸਕਦਾ। ਤਜਾ ਤਰੀਕਾ ਸੀਗਾ। ਇਹ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਪਾਲਿਸੀ ਸੀਗੀ। ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ। ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ। ਸਿਰ ਅਕਾਲਤਕ ਸਭ ਨੂੰ ਢਾਹ ਢੇ ਲੇਕਿਨ ਨਾਲ ਇਹ ਕਹਿਣਾ ਕਿ